ਜੈ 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 ਭੀਮ, ਜ਼ੋਰ ਦੀ ਬੋਲੋ ਜੈ ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਫੂਲੇ ਜੋੜੀ ਅਮਰ ਹੈ, ਅਮਰ ਹੈ, ਅਮਰ ਹੈ। ਫੂਲੇ ਜੋੜੀ ਅਮਰ ਹੈ, ਅਮਰ ਹੈ, ਅਮਰ ਹੈ। ਫੂਲੇ ਜੋੜੀ ਅਮਰ ਹੈ, ਅਮਰ ਹੈ, ਅਮਰ ਹੈ। ਸਵਿਤਰੀ ਬਾਈ ਫੂਲੇ ਅਮਰ ਹੈ, ਅਮਰ ਹੈ, ਅਮਰ ਹੈ। ਮਹਾਤਮਾ ਜੋਤੀਬਾ ਫੂਲੇ ਅਮਰ ਹੈ, ਅਮਰ ਹੈ, ਅਮਰ ਹੈ।
ਅਸੀਂ ਖੜੇ ਆ ਜੀ ਜਗਰਾਉਂ, ਫੂਲੇ ਮੂਵੀ ਦੇਖਣ ਆਏ ਸੀ। ਸੋ ਸਾਰੇ ਇੱਥੇ ਬਹੁਤ ਵੱਡੇ ਪੱਧਰ ਤੇ ਜਿਹੜਾ ਲੋਕਾਂ ਨੇ ਫਿਲਮ ਦੇਖਣ ਦੇ ਲਈ ਪਰਿਵਾਰਾਂ ਸਮੇਤ ਆਏ। ਸੋ ਮੈਂ ਇੱਕ ਦੋ ਬ- ਭੈਣਾਂ ਨਾਲ ਮੁਲਾਕਾਤ ਕਰਦੇ ਆ, ਕਿਵੇਂ ਲੱਗੀ ਫਿਲਮ ਬਾਰੇ ਕੁਝ ਸੁਨੇਹਾ ਦੇਣਗੇ। ਹਾਂ ਭੈਣ ਜੀ, ਕਿਵੇਂ ਲੱਗੀ ਫਿਲਮ?
ਫਿਲਮ ਜੀ ਬਹੁਤ ਵਧੀਆ ਵਾ ਜੋਤੀਬਾਈ ਫੂਲੇ, ਤੇ ਇੰਨਾ ਵਧੀਆ ਮੈਸੇਜ ਆ, ਤੇ ਇਹ ਜ਼ਰੂਰੀ ਨਹੀਂ ਹੈਗਾ ਵੀ ਕਿਸੇ ਧਰਮ ਜਾਂ ਜਾਤ ਨਾਲ ਸੰਬੰਧਿਤ ਆ, ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਕਿਉਂਕਿ ਸਾਰਿਆਂ ਦੀਆਂ ਧੀਆਂ ਜੇ ਅੱਜ ਪੜ੍ਹ ਰਹੀਆਂ ਨੇ ਤਾਂ ਜੋਤੀਬਾਈ ਫੂਲੇ, ਇਹਨਾਂ ਦੀ ਸਵਿੱਤਰੀਬਾਈ ਫੂਲੇ, ਜੋਤੀਬਾਈ ਫੂਲੇ ਦੀ ਕਰਕੇ ਹੀ ਪੜ੍ਹ ਰਹੀਆਂ ਨੇ।
ਜੀ। ਹਾਂਜੀ।
ਜੇ ਉਹਨਾਂ ਨੇ ਇਹ ਕਦਮ ਚੱਕਿਆ ਸਮਾਜ ਦੇ ਵਿਰੁੱਧ ਹੋ ਕੇ, ਤਾਂ ਅੱਜ ਅਸੀਂ ਉਹਨਾਂ ਦੇ ਪੈਰੋਂ, ਉਹਨਾਂ ਨੇ ਜੜ ਲਾਈ, ਤਾਂ ਅਸੀਂ ਅੱਜ ਇੰਨਾ ਪੜ੍ਹ ਕੇ ਆਪਣੀਆਂ ਨੌਕਰੀਆਂ ਕਰ ਰਹੇ ਹਾਂ ਤੇ ਆਪਣੇ ਪਤੀਆਂ ਦਾ ਸਾਥ ਦੇ ਰਹੇ ਹਾਂ, ਘਰ ਚਲਾ ਰਹੇ ਹਾਂ।
ਹੂੰ, ਤੇ ਖਾਸ ਕਰਕੇ ਹਾਂਜੀ, ਬਿਲਕੁਲ। ਖਾਸ ਕਰਕੇ ਔਰਤਾਂ ਬਾਰੇ ਜ਼ਰੂਰ ਦੱਸਿਓ, ਕਿਉਂਕਿ ਉਹਨਾਂ ਨੂੰ ਘਰ ਤੱਕ ਹੀ ਸੀਮਿਤ ਅੱਜ ਵੀ ਰੱਖਿਆ ਜਾਂਦਾ।
ਬਹੁਤ ਵਧੀਆ ਸ਼ੁਰੂਆਤ।
ਬਹੁਤ ਸਾਰੀਆਂ ਔਰਤਾਂ ਹੈਗੀਆਂ ਨੇ, ਉਹਨਾਂ ਬਾਰੇ।
ਹਾਂਜੀ ਹਾਂਜੀ, ਬਹੁਤੇ ਬਹੁਤੀਆਂ ਲੇਡੀਜ਼ ਇਹੋ ਜਿਹੀਆਂ ਨੇ ਜਿਹੜੀਆਂ ਪੜ੍ਹ ਲਿਖ ਕੇ ਵੀ ਘਰੇ ਕੰਮ ਹੀ ਉਹੀ ਕਰੀ ਜਾਂਦੀਆਂ, ਜਿਹੜੀ ਕਿ ਇੱਕ ਪਹਿਲੀ ਜਮਾਤ ਪੜ੍ਹੀ, ਅਨਪੜ੍ਹ ਪੜ੍ਹੀ ਲੇਡੀ ਵੀ ਉਹੀ ਕਰੀ ਜਾ ਰਹੀ ਆ।
ਮਾਨਸਿਕ ਤੌਰ ਤੇ ਗੁਲਾਮ।
ਹਾਂ, ਮਾਨਸਿਕ ਤੌਰ ਤੇ ਇਹ ਗੁਲਾਮੀ ਹੈ ਇੱਕ, ਇਹ ਗੁਲਾਮੀ ਚੋਂ ਨਿਕਲਣਾ ਚਾਹੀਦਾ, ਉਹਨਾਂ ਨੂੰ ਬਾਹਰ ਆਉਣਾ ਚਾਹੀਦਾ, ਪੜ੍ਹਨਾ ਚਾਹੀਦਾ, ਕਿਸੇ ਨਾ ਕਿਸੇ ਖੇਤਰ ਵਿੱਚ ਬੁਲੰਦੀਆਂ ਛੂਹਣੀਆਂ ਚਾਹੀਦੀਆਂ ਨੇ, ਕਿਉਂਕਿ ਹਰੇਕ ਵਿੱਚ ਕੋਈ ਨਾ ਕੋਈ ਕਾਬਲੀਅਤ ਹੈਗੀ ਆ, ਉਹਨੂੰ ਦਬਾਉਣਾ ਨਹੀਂ ਚਾਹੀਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਉਹ ਉੱਭਰ ਕੇ ਜਦੋਂ ਆਊਗੀ ਬਾਹਰ ਤੇ ਕਿਤੇ ਨਾ ਕਿਤੇ ਉਹ ਆਪਣਾ ਮੁਕਾਮ ਵਧੀਆ ਸਮਾਜ ਵਿੱਚ ਹਾਸਲ ਕਰਨਗੀਆਂ।
ਬਿਲਕੁਲ ਜੀ। ਇਹ ਇਤਿਹਾਸ ਜਿਹੜੇ ਆਪਾਂ ਫੂ- ਅਹ ਮਹਾਤਮਾ ਜੋਤੀਬਾ ਫੂਲੇ, ਸਵਿੱਤਰੀਬਾਈ ਫੂਲੇ ਦੀ ਗੱਲ ਕਰਦੇ ਆ, ਕਿਤੇ ਨਾ ਕਿਤੇ ਜਿਹੜਾ ਇਹ ਆਪਣਾ ਇੱਥੇ ਚੱਲ ਰਿਹਾ ਦੇਸ਼ ਦੇ ਵਿੱਚ, ਤਾਂ ਇਹ ਇਤਿਹਾਸ ਨੂੰ ਲੁਕੋਇਆ ਵੀ ਗਿਆ, ਦੱਬਿਆ ਵੀ ਗਿਆ।
ਹਾਂਜੀ ਬਿਲਕੁਲ, ਕਿਉਂਕਿ ਇਹ ਅਠਾਰਵੀਂ ਸਦੀ ਦੀਆਂ ਗੱਲਾਂ ਨੇ, ਤੇ ਉਦੋਂ ਅਸੀਂ ਤਾਂ ਇਹੀ ਸਮਝਦੇ ਸੀਗੇ ਵੀ ਮਹਾਤਮਾ ਗਾਂਧੀ ਹੋਏ ਨੇ।
ਆਪਣੇ ਕੁਛ ਲੋਕ ਨੇ ਜਿਹੜੇ। ਹਾਂਜੀ, ਹਾਂ,
ਸਾਨੂੰ ਤਾਂ ਅੱਜ ਪਤਾ ਲੱਗਿਆ ਵੀ ਜੋਤੀਬਾਈ ਫੂਲੇ ਨੂੰ ਵੀ ਮਹਾਤਮਾ ਦੀ ਸਭ ਤੋਂ ਪਹਿਲੀ ਉਪਾਧੀ ਤਾਂ ਇਹਨਾਂ ਨੂੰ ਮਿਲੀ ਹੈ, ਤੇ ਜਿਹੜੀ ਕਿ ਇਹ ਹਾਈਲਾਈਟ ਨਹੀਂ ਹੋਣ ਦਿੱਤੀ ਗਈ,
ਬਿਲਕੁਲ ਜੀ। ਪਰ ਨਹੀਂ ਹੋਈ ਸਾਡੀਆਂ ਔਰਤਾਂ ਨੂੰ ਸਵਿੱਤਰੀਬਾਈ ਫੂਲੇ ਦਾ ਹੀ ਨਹੀਂ ਪਤਾ,
ਕਿਉਂਕਿ ਇਹ ਧਰਮ ਤੇ ਜਾਤ ਨਾਲ ਇੰਨਾ ਕੁ ਜਕੜਿਆ ਹੋਇਆ ਸਮਾਜ ਆ, ਤੇ ਜਿਹੜੇ ਠੇਕੇਦਾਰ ਸੀਗੇ ਧਰਮ ਤੇ ਜਾਤਾਂ ਦੇ, ਉਹਨਾਂ ਨੇ ਆਪਣੇ ਹੀ ਬੰਦਿਆਂ ਨੂੰ ਉੱਪਰ ਲੈ ਕੇ ਆਂਦਾ।
ਪ੍ਰਮੋਟ ਕੀਤਾ।
ਤੇ ਜਿਹੜੇ ਆਪਾਂ ਕਹਿ ਦਈਏ ਵੀ ਦੂਜੀਆਂ ਹੋਰ ਸੀਗੀਆਂ ਜਾਤੀਆਂ, ਦੇਖੋ ਮੈਂ ਤਾਂ ਕਹੂੰਗੀ ਉੱਚੀ ਤੇ ਨੀਵੀਂ ਜਾਤੀ ਕੋਈ ਹੁੰਦੀ ਹੋਈ ਨਹੀਂ, ਇਹ ਤਾਂ ਅਸੀਂ ਆਪਣੀ ਜ਼ਬਾਨਾਂ ਤੇ ਚੜਾਈ ਹੋਈ ਆ ਵੀ ਉਹ ਉੱਚੀ ਆ ਉਹ ਨੀਵੀਂ।
ਬਿਲਕੁਲ ਜੀ, ਸਹੀ ਗੱਲ ਆ,
ਮੈਂ ਤਾਂ ਇਹ ਸ਼ਬਦ ਕਦੇ ਵਰਤਦੀ ਹੋਈ ਨਹੀਂ, ਮੈਂ ਪੜ੍ਹਾਉਂਦੀ ਵੀ ਆ, ਮੈਂ ਪੰਜਾਬੀ ਟੀਚਰ ਆ, ਮੈਂ ਤਾਂ ਇਹ ਗੱਲ ਕਦੇ ਕਰਦੀ ਹੋਈ ਨਹੀਂ ਉੱਚੀ ਤੇ ਨੀਵੀਂ।
ਬਿਲਕੁਲ। ਹੂੰ ਆਹ ਹੀਨ ਭਾਵਨਾ ਵੀ ਨਹੀਂ ਸਾਡੇ ਸਮਾਜ ਦੇ ਵਿੱਚੋਂ।
ਭਗਤ ਕਬੀਰ ਜੀ ਇੱਕ ਲੈਸਨ ਆ ਸਾਡੇ, ਉਹ 'ਚ ਲਿਖਿਆ ਹੋਇਆ ਨੀਵੀਆਂ ਜਾਤੀਆਂ, ਮੈਂ ਇਹ ਗੱਲ ਨੂੰ ਹਾਈਲਾਈਟ ਕਰਵਾਇਆ ਸੀ ਸਾਡੇ ਬੀਐਮ ਹੈਗੇ ਆ, ਵੀ ਤੁਸੀਂ ਇਹ ਨੀਵੀਆਂ ਸ਼ਬਦ ਘਟਾਓ, ਵੀ ਇਹ ਨੀਵੀਆਂ ਨਹੀਂ ਹੋਣਾ ਚਾਹੀਦਾ, ਵੀ ਇਹ ਧਰਮ ਤੇ ਜਾਤ ਦਾ ਮਸਲਾ ਖਤਮ ਕਰੋ, ਸਕੂਲਾਂ ਚੋਂ ਹੀ ਖਤਮ ਹੋਣਾ ਚਾਹੀਦਾ।
ਹੂੰ ਜੀ ਬਿਲਕੁਲ ਬਿਲਕੁਲ। ਹੂੰ ਬਾਕੀ ਲੋਕਾਂ ਨੂੰ ਹੀਣ ਭਾਵਨਾ ਕੱਢਣੀ ਚਾਹੀਦੀ ਆ ਤੇ ਜਿਹੜਾ ਕਿਸੇ ਦੇ ਖ- ਹੰਕਾਰ ਆ ਉਹਨੂੰ ਉਹਨੂੰ ਵੀ ਕੱਢਣ ਦੇ ਲਈ ਲੜਨਾ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ। ਉਹ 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 ਇੱਕ ਜਿਹੜਾ ਸਮਾਜ ਆ ਜਾਂ ਆਪਾਂ ਕਹਿ ਦਈਏ ਸਕੂਲ ਵਰਗ ਵਾ, ਉਹ ਵੀ ਖਤਮ ਕਰ ਸਕਦਾ ਵਾ, ਆਮ ਆਪਾਂ ਲੋਕ ਵੀ ਖਤਮ ਕਰ ਸਕਦੇ।
ਬਿਲਕੁਲ ਜੀ, ਜਾਗਰੂਕਤਾ ਬਹੁਤ ਵਧੀਆ ਲੱਗੀ।
ਇੱਦਾਂ ਦੀਆਂ ਫਿਲਮਾਂ ਬਣਨਗੀਆਂ ਤੇ ਖਤਮ ਹੋਊ।
ਜਿਹੜੀ ਅੱਗੇ ਦਸ ਤਰੀਕ ਨੂੰ ਵੀ ਕਹਿੰਦੇ ਲਾਲ ਪੈਲਸ ਦੇ ਵਿੱਚ ਇਹੀ ਫਿਲਮ ਜਿਹੜੀ,
ਹਾਂਜੀ, ਲਾਲ ਪੈਲੇਸ ਸਾਢੇ ਦਸ ਵਜੇ ਚਾਰ ਤਰੀਕ ਨੂੰ ਦੁਬਾਰਾ ਮੂਵੀ ਚੱਲੂਗੀ ਇਹ।
ਤਾਂ ਵੱਧ ਤੋਂ ਵੱਧ ਬੇਨਤੀ ਹੈ ਭੈਣਾਂ ਨੂੰ ਹਨਾ, ਸਮਾਜ ਦੇ ਵਿੱਚ ਸਾਰੇ ਮਾਵਾਂ ਭੈਣਾਂ ਪਰਿਵਾਰਾਂ ਸਮੇਤ ਵੇਖਣ ਇਹ ਮੂਵੀ, ਕਿਉਂਕਿ ਕ੍ਰਾਂਤੀਕਾਰੀ ਫਿਲਮ ਆ ਹਨਾ, ਤੇ ਵਿਚਾਰਾਂ ਨੂੰ ਮਤਲਬ ਅੱਗੇ ਲੈ ਕੇ ਸਾਡੇ ਸਮਾਜ ਨੂੰ ਜੇਕਰ ਉੱਪਰ ਲੈ ਕੇ ਜਾ ਰਹੀ ਹੈ ਜਾਂ ਅਸਲ ਜਿਵੇਂ ਕਹਿ ਦਈਏ ਵੀ ਇਨਸਾਨੀਅਤ ਨੂੰ ਸਹੀ ਦਿਖਾ ਰਹੀ ਹੈ ਫਿਲਮ।
ਹਾਂਜੀ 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 ਹਾਂਜੀ, ਸਾਰੇ ਦੇਖਣ ਜਾਣ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ, thank you.
Thank you ਭੈਣ ਜੀ, thank you. ਤੁਸੀਂ ਜੁੜੇ ਹੋਏ ਹੋ ਅੱਜ ਫੂਲੇ ਮੂਵੀ
ਮੇਰੇ ਕੋਲ ਵਾਲਾ ਮਗਰ।
ਹਾਂ ਹਰਮਨ, ਦੱਸੋ ਕਿਵੇਂ ਲੱਗੀ ਫਿਲਮ?
ਬਾਈ ਜੀ ਦੇਖੋ, ਫਿਲਮ ਬਹੁਤ ਵਧੀਆ ਸੀਗੀ।
ਹੂੰ
ਫਿਲਮ ਨੇ ਜਿਹੜਾ ਚੀਜ਼ ਸਾਡੇ ਸਾਹਮਣੇ ਪੇਸ਼ ਕੀਤੀ ਹੈ, ਉਹ ਅੱਜ ਵੀ ਸਾਡੀਆਂ ਜਿਹੜੀਆਂ ਧਿਰਾਂ ਸਮਾਜ ਨੂੰ ਵਧੀਆ ਬਣਾਉਣਾ ਚਾਹੁੰਦੀਆਂ ਨੇ, ਉਹਨੂੰ ਹੋਰ ਬਿਹਤਰ ਬਣਾਉਣਾ ਚਾਹੁੰਦੀਆਂ ਨੇ, ਉਹਨਾਂ ਸਾਹਮਣੇ ਇੱਕ ਸਿੱਖਿਆ ਦਿੰਦੀ ਹੈਗੀ ਵੀ ਅਸੀਂ ਇਕੱਲਾ ਸਮਾਜ ਦੀਆਂ ਵਿੱਚ ਜੋ ਵਰਤਾਰਾ ਵਾਪਰ ਰਿਹਾ ਹੈ ਉਹਦੇ ਤੇ ਇਕੱਲਾ ਰਿਐਕਸ਼ਨ ਨਹੀਂ ਕਰਨਾ, ਇਕੱਲਾ ਵਿਰੋਧ ਹੀ ਨਹੀਂ ਕਰਨਾ, ਅਸੀਂ
ਹੂੰ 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 ਹੂੰ
ਅਸੀਂ ਤਾਂ ਇਹ ਕਵਾਂਗੇ ਜੀ,
ਉਹਨੂੰ ਐਕਸ਼ਨ ਦੇਣਾਗਾ, ਅਸੀਂ ਕੋਈ ਉਹਦੇ ਵਾਸਤੇ ਇੱਕ ਬਦਲ ਦੇਣਾਗਾ।
ਹੂੰ ਬਦਲ ਦੇਣਾ, ਬਿਲਕੁਲ।
ਮਾਲਵੇ ਦੇ ਵਿੱਚ ਏਡਾ ਵੱਡਾ ਤੁਹਾਡੇ ਵਰਗੇ
ਮੰਨ ਲਓ ਜਿਹੜਾ ਮਹਾਤਮਾ ਜੋਤੀਬਾ ਫੂਲੇ ਨੇ ਆਪਦੇ ਜੀਵਨ ਦੇ ਵਿੱਚ ਦਿੱਤਾ ਹੈ
ਹੂੰ
ਭਰਾਵਾਂ ਦੇ ਕਾਰਨ ਏਡਾ ਵੱਡਾ ਮਾਹੌਲ ਬਣ ਗਿਆ, ਇਹਦੇ ਮੂਹਰੇ ਕੋਈ ਸ਼ਬਦ ਨਹੀਂ, ਕੋਈ ਸ਼ਬਦ ਨਹੀਂ, ਕੋਈ ਸ਼ਬਦ ਨਹੀਂ, ਕੋਈ ਸ਼ਬਦ ਨਹੀਂ।
ਮਹਾਤਮਾ, ਤੇ ਇਹਦੇ ਨਾਲ ਹੀ ਇੱਕ ਅਗਲੀ ਗੱਲ ਹੈ ਜਿਹੜਾ ਇੱਕ ਫਿਲਮ ਦਾ ਬਹੁਤ ਵੱਡਾ ਹਾਸਲ ਹੈ। ਅੱਜ ਜਦੋਂ ਇੱਕ ਖਾਸ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਉਸ ਖਾਸ ਭਾਈਚਾਰੇ ਦੇ ਵਿੱਚੋਂ ਨਾਇਕਾਂ ਦੇ ਵਿੱਚੋਂ ਬੀਬੀ ਫਾਤਮਾ ਸ਼ੇਖ ਤੇ ਅਸਮਾਨ ਸ਼ੇਖ, ਉਹਨਾਂ ਨੂੰ ਵੀ ਹਾਈਲਾਈਟ ਕੀਤਾ ਗਿਆ ਹੈਗਾ।
ਹੂੰ ਹੂੰ ਕਿੱਡਾ ਵੱਡਾ ਯੋਗਦਾਨ ਆ ਉਹਨਾਂ ਦਾ।
ਉਹਨਾਂ ਦਾ ਵੀ ਯੋਗਦਾਨ ਮਹਾਤਮਾ ਜੋਤੀਬਾ ਫੂਲੇ ਤੇ ਸਵਿਤਰੀਬਾਈ ਫੂਲੇ ਦੇ ਬਰਾ ਨਾਲ ਬਰਾਬਰ ਦਾ ਸਹਿਯੋਗ ਹੈਗਾ ਸਾਡੇ ਸਮਾਜ ਦੀ ਬਿਹਤਰੀ ਦੇ ਲਈ। ਜਿਹੜੇ ਲੋਕਾਂ ਨੇ ਇੱਕ ਦੌਰ ਦੇ ਯੋਗਦਾਨ ਪਾਇਆ, ਅੱਜ ਉਹ ਸਾਰੀਆਂ ਵਿਚਾਰਧਾਰਾਵਾਂ ਨੂੰ ਉਦੋਂ ਤੱਕ ਹਮਲਾ ਹੋ ਰਿਹਾ ਹੈਗਾ। ਸੋ ਅੱਜ ਫੇਰ ਉਹਨਾਂ ਦੀ ਵਿਰਾਸਤ ਨੂੰ ਬੁਲੰਦ ਕਰਨ ਦੇ ਲਈ ਸਮਾਜ ਦੇ ਵਿੱਚ ਇੱਕ ਵੱਡੀ ਭਾਈਚਾਰਕ ਸਾਂਝ ਪੈਦਾ ਕਰਨ ਦੀ ਲੋੜ ਹੈ।
ਬਿਲਕੁਲ। ਹੋਰ ਵੀ ਲੋਕਾਂ ਨੂੰ ਫਿਲਮ ਦੇਖਣ ਦਾ ਕੀ ਸੁਨੇਹਾ ਸ਼ਾਰਟਕਟ?
ਸ਼ਾਰਟਕਟ ਇਹੀ ਹੈ ਗਿਆ ਵੀ ਆਪਣੀ ਭਾਈਚਾਰਕ ਸਾਂਝ ਮਜ਼ਬੂਤ ਕਰੋ, ਜਾਤਾਂ ਤੇ ਧਰਮਾਂ ਦੇ ਨਾਂ ਤੇ ਜਿਹੜੀ ਵੰਡ ਪਾਈ ਜਾ ਰਹੀ ਹੈ।
ਫਿਲਮ ਵੇਖਣ ਲਈ ਕਿਹਨਾਂ ਨੂੰ ਆਉਣਾ ਚਾਹੀਦਾ?
ਹਾਂਜੀ, ਇਹਨਾਂ ਫਿਲਮ ਦੇਖਣ ਦੇ ਲਈ ਮੈਂ ਕਹਿਣਾ ਚਾਹੁੰਦਾ ਸਾਰਿਆਂ ਔਰਤਾਂ ਨੂੰ, ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ
ਵੱਲੋਂ ਚੱਲਦੀ ਰਹੂਗੀ,
ਹੂੰ
ਤੇ ਖਾਸ ਕਰਕੇ ਉਹ ਸਾਰੇ ਤਬਕਿਆਂ ਨੂੰ ਜਿਨ੍ਹਾਂ ਨੂੰ ਹਾਸ਼ੀਏ ਤੇ ਅੱਜ ਵੀ ਧੱਕਿਆ ਹੋਇਆ ਹੈ, ਉਹਨਾਂ ਨੂੰ ਲੈ ਕੇ ਅੱਗੇ ਆਉਣਾ ਚਾਹੀਦਾ ਗਾ ਤਾਂ ਕਿ ਉਹ ਕੋਈ ਬਰਾਬਰਤਾ ਦਾ ਸਮਾਜ ਸਿਰਜ ਸਕਣ।
ਹੂੰ
ਇੱਕ ਵਧੀਆ ਸਮਾਜ ਦੀ ਸਿਰਜਣਾ ਕਰਦੀ ਹੈ, ਕ੍ਰਾਂਤੀਕਾਰੀ ਜਿਹੜਾ ਬਦਲਾਅ ਉਹ ਲਿਆ ਸਕਦੀ ਆ।
ਸਾਡੇ ਨਾਲ ਰਸਪਾਲ ਗਾਲਬ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸੰਘਰਸ਼ੀਲ ਯੋਧੇ, ਕੀ ਮੈਸੇਜ ਦੇਣਾ ਚਾਹੁੰਦੇ ਅੱਜ ਫਿਲਮ ਕਿਵੇਂ ਲੱਗੀ ਜੀ?
ਵੀਰ ਜੀ, ਅੱਜ ਇਹ ਜਿਹੜੀ ਫਿਲਮ ਆ, ਇਸ ਫਿਲਮ ਨੇ ਇਹ ਸਿੱਧ ਕਰ ਦਿੱਤਾ ਕਿ ਸਾਡੇ ਲੋਕਾਂ ਨੂੰ ਇਸ ਜਿਹੜੀ ਹੈਗੀ ਆ ਵਿਚਾਰਧਾਰਾ, ਆਈਡੀਓਲੋਜੀ ਆ, ਉਸ ਸੰਬੰਧ ਦੇ ਵਿੱਚ ਸਮਝ ਆ ਚੁੱਕੀ ਆ। ਇਸੇ ਕਰਕੇ ਵੱਡੀ ਪੱਧਰ ਦੇ ਵਿੱਚ ਜਗਰਾਉਂ ਵਿਖੇ ਦੂਰ ਦੂਰ ਤੋਂ ਸਾਡੇ ਸਮਾਜ ਦੇ ਲੋਕ ਪਰਿਵਾਰਾਂ ਸਮੇਤ ਪੁੱਜੇ ਆ ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਜਿਹੜੇ ਲੋਕਾਂ ਦੇ ਉੱਪਰ ਬ੍ਰਾਹਮਣਵਾਦ ਵੱਲੋਂ, ਮਨੂਵਾਦ ਵੱਲੋਂ ਅਤਿਆਚਾਰ ਕੀਤਾ ਜਾਂਦਾ ਰਿਹਾ ਹੈ। ਤੇ ਅੱਜ ਅਸੀਂ ਉਸ ਸਥਿਤੀ ਦੇ ਵਿੱਚੋਂ ਇਸ ਕਰਕੇ ਨਿਕਲੇ ਕਿਉਂਕਿ ਭਾਰਤ ਦੇ ਵਿੱਚ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋ ਗਿਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ, ਤੇ ਅੱਜ ਲੋਕ ਬਹੁਤ ਜ਼ਿਆਦਾ ਐਸ਼ੋ ਆਰਾਮ ਦੀ ਜ਼ਿੰਦਗੀ ਦੇ ਵਿੱਚ ਇੱਥੇ ਪਹੁੰਚੇ ਆ। ਉਹਨਾਂ ਸਾਰਿਆਂ ਦੇ ਲਈ ਇਹੀ ਕਹਿੰਦੇ ਆ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ, ਮਾਨਯਵਰ ਜੋਤੀਬਾ ਫੂਲੇ ਜੀ ਦਾ, ਸਵਿਤਰੀ ਬਾਈ ਫੂਲੇ ਜੀ ਦਾ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਪੂਰੀਆਂ ਲਗਾ ਕੇ ਇਸ ਮਤਲਬ ਕਿ ਸੰਘਰਸ਼ ਕੀਤੇ ਤੇ ਸਾਨੂੰ ਅੱਜ ਦੇ ਇਹ ਯੋਗ ਬਣਾਇਆ, ਸਾਨੂੰ ਜ਼ਿੰਦਗੀ ਜਿਉਣ ਦੇ ਯੋਗ ਬਣਾਇਆ।
ਜ਼ਿੰਦਗੀ ਜਿਉਂਦੇ ਕੀਤਾ।
ਤੇ ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ ਜਿਹੜੇ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਜਗਰਾਉਂ ਦੇ ਵਿੱਚ ਪਹੁੰਚੇ।
ਬਿਲਕੁਲ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹੁਣ ਤੂੰ ਮੈਨੂੰ ਤੂੰ ਕਰਦੀ ਕਰਦਾ। ਹਾਂਜੀ ਸੋਨੀ ਜੀ, ਤੁਸੀਂ ਅੱਜ ਇਹ ਫਿਲਮ ਦੇਖੀ ਹੈਗੀ, ਤੁਹਾਡਾ ਕੀ ਅਨੁਭਵ ਹੈ ਇਸ ਫਿਲਮ ਬਾਰੇ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਤਾਂ ਜਦੋਂ ਤੋਂ ਆਪਾਂ ਨੂੰ ਇਸ ਚੀਜ਼ ਦਾ, ਮੰਨ ਲਓ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਨਾਲ ਜੁੜੇ, ਮਿਸ਼ਨ ਨਾਲ ਜੁੜੇ, ਤਾਂ ਆਪਾਂ ਉਦੋਂ ਤੋਂ ਹੀ ਗੱਲ ਕਰ ਰਹੇ ਹਾਂ। ਜਿਵੇਂ ਆਪਾਂ ਜਦੋਂ ਵੀ ਧਰਨੇ ਮੁਜ਼ਾਹਰਿਆਂ 'ਚ ਜਾਂਦੇ ਸੀ, ਕਰਜ਼ਾ ਅੰਦੋਲਨ ਸੀ ਜਾਂ ਕੁਛ ਵੀ ਸੀ, ਆਪਾਂ ਤਾਂ ਮਤਲਬ ਉਸ ਤੋਂ ਵੀ ਪਹਿਲਾਂ ਦੇ ਲੋਕ ਲੱਗੇ ਹੋਏ ਨੇ। ਸਵਿੱਤਰੀ ਬਾਈ ਫੂਲੇ ਬਾਰੇ ਆਪਾਂ ਦੱਸਦੇ ਸੀ ਕੁੜੀਆਂ ਨੂੰ ਪਿੰਡਾਂ 'ਚ, ਮੁੰਡਿਆਂ ਨੂੰ ਪਿੰਡਾਂ 'ਚ ਬੋਲਦੇ ਸੀ। ਪਰ ਜਿਵੇਂ ਇਹ ਫਿਲਮ ਬਣੀ ਆ, ਫਿਲਮਾਂ ਨਾਲ ਇੱਕ ਰਿਵਾਜ ਹੁੰਦਾ, ਜਿਵੇਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰਕੇ ਹੀ ਸਾਡੇ ਜਿਹੜੇ ਦੱਬੇ ਹੋਏ ਮਤਲਬ ਜਾਂ ਸਾਡੇ ਜਿਹੜੇ ਅਸਲੀ ਸੰਘਰਸ਼ੀ ਲੋਕ ਨੇ ਉਹਨਾਂ ਨੂੰ ਲੁਕੋਇਆ ਗਿਆ। ਸੋ ਇਸ ਤਰ੍ਹਾਂ ਜਿਵੇਂ ਨਵੇਂ ਰੂਪ ਦੇ ਵਿੱਚ ਇਹਨਾਂ ਨੇ ਫਿਲਮ ਬਣਾ ਕੇ ਪੇਸ਼ ਕੀਤਾ, ਤਾਂ ਫਿਲਮ ਨੂੰ ਦੇਖਣ ਲਈ ਕਿਵੇਂ ਕਿੰਨੇ ਲੋਕ ਮਾਵਾਂ ਭੈਣਾਂ ਪਰਿਵਾਰਾਂ ਸਮੇਤ ਆਏ। ਸੋ ਫਿਲਮ ਦੇ ਵਿੱਚ ਜੋ ਦੇਖਣ ਯੋਗ ਸੀਗਾ, ਜੋ ਸਵਿੱਤਰੀ ਬਾਈ ਫੂਲੇ ਦਾ ਜੋ ਸੰਘਰਸ਼ ਸੀ, ਜੋ ਉਹਨਾਂ ਨੇ ਲੜਿਆ, ਜੋਤੀਬਾ ਫੂਲੇ ਨੇ ਲੜਿਆ, ਫਾਤਿਮਾ ਸ਼ੇਖ, ਜਿਹੜੇ ਮਤਲਬ ਇਤਿਹਾਸ ਦੇ ਅੱਜ ਨਾਂ ਵੀ ਲੁਕੋਏ ਗਏ ਨੇ, ਉਹ ਸਾਰੇ ਜਿਹੜੇ ਸਾਹਮਣੇ ਆਏ ਨੇ। ਤਾਂ ਕਿ ਮਾਵਾਂ ਭੈਣਾਂ, ਖਾਸ ਕਰਕੇ ਔਰਤਾਂ ਨੂੰ ਮੈਂ ਬੇਨਤੀ ਕਰੂੰ ਕਿ ਸਾਰੀ ਜਿਹੜੀ ਤੇ ਕਿਸਾਨ ਆਗੂ ਤੇ ਮਜ਼ਦੂਰ ਆਗੂ ਤੇ ਹਰ ਵਰਗ ਨੂੰ ਮੈਂ ਬੇਨਤੀ ਕਰੂੰਗਾ ਜਿਹੜੇ ਕਿ ਇੱਥੋਂ ਦੇ ਸਿਸਟਮ ਨੂੰ ਬਦਲਣਾ ਚਾਹੁੰਦੇ ਨੇ, ਸੱਚੀ ਮੁੱਚੀ ਇਨਸਾਫ ਪਸੰਦ ਸੱਚੇ ਲੋਕ ਨੇ ਤੇ ਕੁਝ ਬਦਲਣਾ ਚਾਹੁੰਦੇ ਨੇ ਇੱਥੋਂ ਦੇ ਪੀੜ੍ਹੀ ਦਰ ਪੀੜ੍ਹੀ ਚੱਲਦੇ ਰੀਤੀ ਰਿਵਾਜਾਂ ਨੂੰ, ਤਾਂ ਉਹ ਇਸ ਫਿਲਮ ਨੂੰ ਹਰ ਇੱਕ ਪੱਖ ਤੋਂ ਉੱਪਰ ਉੱਠ ਕੇ ਵੇਖਣ ਕਿ ਇਹ ਨਵੀਂ ਫਿਲਮ ਜਿਹੜੀ ਸਾਨੂੰ ਨਵੀਂ ਸਿੱਖਿਆ ਦਿੰਦੀ ਆ ਆਪਣੇ ਵਿਚਾਰਾਂ ਦੇ ਨਾਲ ਅਸੀਂ ਅੱਗੇ ਸਮਾਜ ਦੇ ਵਿੱਚ ਕੀ ਸਿਰਜਣਾ। ਅਸੀਂ ਇੱਕ ਤਾਂ ਕਿਸੇ ਚੀਜ਼ ਦਾ ਵਿਰੋਧ ਕਰਦੇ ਆ ਤਾਂ ਸਾਨੂੰ ਨਾਲ ਨਾਲ ਉਹ ਚੀਜ਼ ਦੀ ਬਜਾਏ ਕੁਛ ਨਵਾਂ ਆਪ ਨੂੰ ਵੀ ਸਿਰਜ ਕੇ ਜਿਹੜਾ ਲੋਕ ਸਾਹਮਣੇ ਪੇਸ਼ ਕਰਨਾ ਪਊਗਾ ਵੀ ਸਾਡਾ ਆਹ ਜਿਹੜਾ ਹੈਗਾ ਮਾਰਗਦਰਸ਼ਨ, ਅਸੀਂ ਇਹੋ ਜਿਹਾ ਸਮਾਜ ਚਾਹੁੰਦੇ ਆ, ਸਾਨੂੰ ਵਿਚਾਰ ਪੈਦਾ ਕਰਨੇ ਪੈਣਗੇ। ਇਸ ਕਰਕੇ ਸਾਨੂੰ ਇਹ ਫਿਲਮ ਆ ਜਿਹੜੀ ਖਾਸ ਕਰਕੇ ਮੈਂ ਫੇਰ ਬੇਨਤੀ ਕਰਦਾ ਕਿ ਹਰ ਵਰਗ ਨੂੰ ਹਰ ਆਗੂ ਨੂੰ ਤੇ ਮੈਂ ਕਹਿੰਦਾ ਵੀ ਔਰਤਾਂ ਨੂੰ ਜ਼ਰੂਰ ਵੇਖਣੀ ਚਾਹੀਦੀ ਆ, ਕੁੜੀਆਂ ਨੂੰ ਜ਼ਰੂਰ ਵੇਖਣੀ ਚਾਹੀਦੀ ਆ, ਕਿਉਂਕਿ ਹੋਰ ਜਿਹੜਾ ਅਸੀਂ ਗੰਦ ਪੈਲ ਇੱਥੇ ਫਿਲਮਾਂ 'ਚ ਗੁੰਡਾਗਰਦੀ, ਹਥਿਆਰਾਂ ਦੇ, ਮਤਲਬ ਲੱਚਰਤਾ ਦੀਆਂ ਫਿਲਮਾਂ ਤਾਂ ਅਸੀਂ ਬਹੁਤ ਵੇਖ ਲਈਆਂ। ਬਹੁਤ ਸਾਡੀਆਂ ਮਾਵਾਂ ਭੈਣਾਂ ਬਹੁਤ ਜਾਂਦੀਆਂ, ਮੈਂ ਪਹਿਲਾਂ ਵੇਖਿਆ ਸੀ, ਮੈਂ ਕੋਈ ਬਾਹਲਾ ਜਾਂਦਾ ਨਹੀਂ ਸਿਨੇਮਿਆਂ 'ਚ, ਪਰ ਮੈਂ ਜਿੰਨਾ ਦੇਖਿਆ ਵੀ ਜਾਂਦੀਆਂ ਔਰਤਾਂ। ਪਰ ਜਿਹੜੀ ਇਹ ਫਿਲਮ ਆ, ਇਹ ਹਰ ਇੱਕ ਔਰਤ ਨੂੰ ਵੇਖਣੀ ਚਾਹੀਦੀ ਆ, ਆਪਣੇ ਬੱਚਿਆਂ ਨੂੰ ਵਿਖਾਉਣੀ ਚਾਹੀਦੀ ਆ, ਜਿਹਦੇ ਵਿੱਚ ਵੱਡੀ ਤਬਦੀਲੀ ਦੀਆਂ ਤੇ ਆਪਣੇ ਬੱਚਿਆਂ ਨੂੰ ਕਿਵੇਂ ਰੌਸ਼ਨ ਦਿਮਾਗਾਂ ਦੇ ਨਾਲ ਅੱਗੇ ਵਧਣਾ ਪੈਣਾਗਾ ਤੇ ਕਿਵੇਂ ਇਹਨਾਂ ਨੇ ਸਾਡੇ ਲਈ, ਸਾਡੇ ਰਹਿਬਰਾਂ ਨੇ ਸੰਘਰਸ਼ ਕਰਕੇ ਜਿੱਥੇ ਅੱਜ ਅਸੀਂ ਜਿਉਂ ਰਹੇ ਆ, ਇਹ ਜ਼ਿੰਦਗੀ ਸਾਨੂੰ ਕਿਵੇਂ ਉਹ ਆਪਣਾ ਜੀਵਨ ਦਾਨ ਦੇ, ਜੀਵਨ ਕੁਰਬਾਨ ਕਰਕੇ ਸਾਨੂੰ ਅੱਜ ਦਾ ਜਿਹੜਾ ਮਾਹੌਲ ਜਿਹਦੇ ਵਿੱਚ ਅਸੀਂ ਜਿਉਂ ਰਹੇ ਆ, ਉਹਨਾਂ ਕੁਰਬਾਨੀਆਂ ਦਾ ਕਰਕੇ ਹੀ ਆ। ਤਾਂ ਸਾਨੂੰ ਉਹਨਾਂ ਰਹਿਬਰਾਂ ਨੂੰ ਭੁੱਲਣਾ ਨਹੀਂ ਚਾਹੀਦਾ। ਸਾਡੇ ਕਈ ਮਿੱਤਰ ਸੱਜਣ ਅੱਜ ਅਸੀਂ ਉਹਨਾਂ ਨੂੰ ਬੇਨਤੀਆਂ ਵੀ ਕੀਤੀਆਂ ਵੀ ਆਓ ਫਿਲਮ ਦੇਖਣ ਚੱਲੀਏ, ਜਿਹ 'ਚ ਮੁਲਾਜ਼ਮ ਵੀ ਸੀ ਬਹੁਤ ਵੱਡੀ ਗਿਣਤੀ 'ਚ, ਨੌਜਵਾਨ ਭਰਾ ਸਾਡੇ ਜਿਹੜੇ ਗਰਮੀ ਤੋਂ ਡਰਦੇ ਹੀ ਨਹੀਂ ਆਏ, ਠੀਕ ਆ ਨਾ, ਗਰਮੀ ਤੋਂ ਡਰਦੇ ਨਹੀਂ ਆਏ ਜਾਂ ਇੰਨੇ ਢਿੱਲੇ ਹੋ ਗਏ, ਆਲਸੀ ਹੋ ਗਏ, ਇੰਨਾ ਪੈਸਾ ਆ ਗਿਆ ਵੀ ਉਹ ਮੰਨ ਲਓ ਵੀ ਉੱਠਣ ਨੂੰ ਤਿਆਰ ਨਹੀਂ। ਤੁਸੀਂ ਨਾਲ ਹੀ ਸੀ ਹੁਣ ਮੇਰੇ, ਆਪਾਂ ਕਿੰਨਾ ਜ਼ੋਰ ਲਾਇਆ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਦਸ ਤਰੀਕ ਨੂੰ, ਆਹ ਐਤਵਾਰ ਨੂੰ, ਐਤਵਾਰ ਨੂੰ ਜਗਰਾਉਂ ਦੇ ਵਿੱਚ ਲਾਲ ਪੈਲਸ ਦੇ ਵਿੱਚ ਜਿਹੜੀ ਸਾਢੇ ਚਾਰ ਵਜੇ ਫਿਲਮ ਇਹ ਦੁਬਾਰਾ ਲੱਗ ਰਹੀ ਆ। ਸੋ ਮੈਂ ਸਾਰੇ ਇਲਾਕੇ ਦੇ ਨੇੜੇ ਨੇੜੇ ਪਿੰਡਾਂ ਦੇ ਸਾਰੇ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਰੇ ਇਸ ਫਿਲਮ ਨੂੰ ਜ਼ਰੂਰ ਦੇਖੋ, ਬਹੁਤ ਵਧੀਆ ਤੇ ਕ੍ਰਾਂਤੀਕਾਰੀ ਵਿਚਾਰਾਂ ਵਾਲੀ ਇਹ ਫਿਲਮ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਮਿੱਤਰ ਸੋਨੀ ਹਿੰਮਤਪੁਰਾ, ਜਿਨ੍ਹਾਂ ਨੇ ਕਾਫੀ ਗੱਲਬਾਤ ਰੱਖੀ ਹੈਗੀ। ਹੁਣ ਮੈਂ ਲਾਸਟ ਦੇ ਉੱਤੇ ਇਹੀ ਕਹੂੰਗਾ, ਇਹ ਫਿਲਮ ਜਿੱਥੇ ਸਾਡੀਆਂ ਸਾਰੀਆਂ ਮਾਵਾਂ ਭੈਣਾਂ ਨੂੰ ਦੇਖਣੀ ਚਾਹੀਦੀ ਹੈ, ਉੱਥੇ ਸਾਡੇ ਨੌਜਵਾਨ ਵੀਰਾਂ ਨੂੰ ਵੀ ਦੇਖਣੀ ਚਾਹੀਦੀ ਹੈ, ਤਾਂ ਕਿ ਸਮਾਜ ਦੇ ਵਿੱਚ ਇੱਕ ਬਰਾਬਰਤਾ ਵਾਲਾ ਸਮਾਜ ਕਿਵੇਂ ਸਿਰਜਿਆ ਜਾਂਦਾ ਹੈ, ਉਹ ਸਾਨੂੰ ਸਮਝਣ ਦੇ ਲਈ ਮਹਾਤਮਾ ਜੋਤੀਬਾ ਦੇ ਜੀਵਨ ਤੋਂ ਸੇਧ ਲੈਣ ਦੀ ਲੋੜ ਹੈ। ਧੰਨਵਾਦ।
ਠੀਕ ਹੈ ਜੀ।
ਹੋਰ ਦੇਖੋ ਇੱਕ ਵੀ ਸਵੇਰ ਦਸ ਵਜੇ ਤੱਕ ਹੈ, ਤੂੰ ਚਾਰ ਵਜੇ ਲੱਗਿਆ।
ਹਾਂ, ਨਹੀਂ ਨਹੀਂ, ਚਾਰ ਵਜੇ ਦੀ ਆ।
ਚਾਰ ਵਜੇ। ਹਾਂ।
ਜੀ ਫੂਲੇ ਫਿਲਮ ਦੇਖਣ ਆਏ ਜਗਰਾਉਂ, ਦੋਨੇ ਓਟੀ ਬੁੱਕ ਹੋ ਗਈਆਂ, ਇੰਨਾ ਇਕੱਠ ਆ ਲੋਕਾਂ ਦਾ।
ਦੋ ਨੰਬਰ ਹਾਲ ਜਿਹੜਾ ਤੁਸੀਂ ਦੋ ਨੰਬਰ ਓਡੀ 'ਚ ਜਾਣਾ ਵਾ, ਉਹਦੀ ਸੰਗਤ ਨੂੰ ਬੇਨਤੀ ਹੈ ਇੱਧਰ ਉੱਧਰ ਬਹਿ ਜਾਓ, ਕੋਈ ਨਹੀਂ, ਵੀਹ ਮਿੰਟ ਤੱਕ ਉਹ ਸ਼ੋਅ ਖਤਮ ਹੋਣਾ, ਉਹ ਬਾਹਰ ਨਿਕਲਣਗੇ ਲੋਕ, ਤੁਸੀਂ ਉੱਥੇ ਬੈਠੋ। ਧੰਨਵਾਦ ਜੀ।
ਫੂਲੇ ਫਿਲਮ ਲੱਗੀ ਹੈ ਜਗਰਾਉਂ, ਦੋ ਜਿਹੜੇ ਸਿਨੇਮੇ ਦੇ ਵਿੱਚ ਉਹ ਭਰ ਗਏ ਤੇ ਆ ਹੁਣ ਇਕੱਠ ਦੇਖ ਲਓ, ਅੰਦਰ ਲੋਕ ਗਏ ਵੇ ਨੇ।